ਨਮਸਕਾਰ ਤੁਸੀਂ ਦੇਖ ਨਹੀਂ ਹੋ ਪੰਜਾਬੀ ਬਾਡਨ ਨਿਊਜ਼ ਬਟਾਲਾ ਪੁਲਸਾ ਦਿਨ ਪੈਂਦੇ ਪਿੰਡ ਚੰਦੂ ਮਾਜਾ ਵਿਖੇ देर रात ਹੋਈ ਗੈਂਗਵਾਚਨ ਚੰਦੂ ਮਾਜਾ ਦੇ ਰਹਿਣ ਵਾਲੇ ਗੈਂਗਸਟਰ ਨਾਨਕ ਅਤੇ ਦਲ ਚੱਕ ਦੇ ਰਹਿਣ ਵਾਲੇ ਗੈਂਗਸਟਰ ਮਦਨ ਦਰਮਿਆਨ ਹੋਈ ਗੈਂਗਵਾਰ ਗੋਈਆਂ ਚੱਲੀਆਂ ਅਤੇ ਇਸ ਦੌਰਾਨ ਮਦਨ ਨੂੰ ਗੋਲੀ ਲੱਗਣ ਦੇ ਕਾਰਨ ਜ਼ਖਮੀ ਹੋਣ ਦਾ ਸਮਝਾ ਦਿੱਸਜਰ ਦੱਸਿਆ ਜਾ ਰਿਹਾ ਹੈ ਕਿ ਨਾਨਕ ਮੌਕੇ ਤੋਂ ਫਰਾਰ ਹੋ ਚੁੱਕਿਆ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਇਸ ਦੱਸਿਆ ਜਾ ਰਿਹਾ ਹੈ ਕਿ ਦੋਵਾਂ ਤੇ ਪਹਿਲਾਂ ਤੋਂ ਹੀ ਕਈ ਸਾਰੇ ਮਾਮਲੇ ਦਰਜ ਹਨ ਜੀ ਦੇਖ ਰਿਹਾ ਹਾਂ ਪੰਜਾਬੀ ਆਰਡਰ ਨਿਊਜ਼ ਮੈਰਕ ਸ਼ਰਮਾ ਬੰਮਿਆਲ ਅੱਪੋ ਜੀ ਮਾਰ ਲੀਟਾ ਲੱਗ ਰਿਹਾ ਹੈ ਤੁਹਾਨੂੰ ਬੰਦ ਨਹੀਂ ਨਹੀਂ ਗੀਰ ਰਿਹਾ ਸੀਪਾਈ ਜਰਨਲ ਮਰਾਇਆ ਜਾ ਰਿਹਾ ਦੇ ਕਿ 10 ਹੀ ਨਹੀਂ ਕਿ ਆ ਗੱਲ ਹੈ ਕੁੱਤੀ ਕਟੋਕਟ 100 ਬੰਦੇ ਇਕੱਠਾ ਹੋ ਗਏ ਨਾ ਨਹੀਂ ਨਹੀਂ ਤੇ 100 ਬੰਦਾ ਤਾਂ ਬੰਦਾ ਚਾਹੀਏ 112 ਤੇ ਕਾਲ ਕਰੋ 112 ਤੇ ਕਾਲ ਕਰ ਤਾਂ ਕਟਕਟ ਪੁਲਿਸ ਤੇ ਅਲਰਟ ਹੋਵੇ ਜਾਂ ਸੀ ਪੁਲਿਸ ਪਹਿਲੇ ਬੜੀ ਅਲਰਟ ਮੈਸੇਜ ਕੋਈ ਨਹੀਂ ਕੋਈ ਕਿੰਸਾ ਕੋਈ ਦੋ ਗੁੱਟਾ ਦੇ ਵਿੱਚ ਕੋਈ ਚੱਲਦਾ ਕਿੱਥੇ ਦਾ ਮਾਮਲਾ ਵਾ ਕੀ ਹੈ ਮਾਮਲਾ ਜੀ ਅੱਜ ਸਵੇਰੇ ਅਸੀਂ ਕਿ ਸਾਡੇ ਕੋਲ 7:00 ਵਜੇ ਦੇ ਕਰੀਬ ਸਾਨੂੰ ਇੱਕ ਕਾਲ ਆ ਰਿਸੀਵ ਹੋਈ ਸੀ ਕਿ ਤੇ ਉਹਨਾਂ ਨੇ ਕ੍ਰਿਸ਼ਨ ਭਾਈ ਚਾਰੇ ਦੇ ਸੀਗੇ ਤੇ ਉਹਨਾਂ ਨੇ ਦੱਸਿਆ ਕਿ ਕੱਲ ਜਿਹੜੇ ਹੈ ਕੱਲ ਰਾਤ ਸਾਡੇ 10:00 ਵਜੇ ਕਰੀਬ ਚੰਦੂ ਮੰਚ ਦੇ ਵਿੱਚ ਜਿਹੜਾ ਹੈਗਾ ਪੀਐਸ ਕਲਾ ਲਾਲ ਸਿੰਘ ਦੇ ਵਿੱਚ ਪਿੰਡ ਪੈਂਦਾ ਹੈ ਤੇ ਉੱਥੇ ਜਿਹੜੀ ਦੋ ਗੁੱਟਾ ਦੇ ਵਿੱਚ ਲੜਾਈ ਹੋਈ ਹੈ ਤੇ ਇਹਦੇ ਵਿੱਚ ਜਿਹੜਾ ਜ਼ਖਮੀ ਹੋਇਆ ਮਦਰ ਮਸੀ ਹੈਗਾ ਇਹ ਡਾਲੇ ਚੱਕਦਾ ਰਹਿਣ ਵਾਲਾ ਹੈ ਤਾਂ ਇਹਦੇ ਵਿੱਚ ਜਦੋਂ ਸਾਨੂੰ ਪਤਾ ਲੱਗਾ ਸੀ ਪਲੇਸ ਆਫ ਅਕਰਸ ਤੇ ਗਏ ਪਲੇਸ ਆਫ ਅਕਰਸ ਦੇ ਬਾਅਦ ਅਸੀਂ ਹਸਪੀਟਲ ਗਏ ਤੇ ਪਲੇਸ ਆਫ ਅਕਰਸ ਤੋਂ ਸਾਨੂੰ 32 ਬੋਰ 33 ਬੋਰ ਦਾ ਖੋਲ ਤੇ ਪਲੱਸ ਇੱਕ ਜਿੰਦਾ ਰੋਲ 32 ਬੋਰ ਦਾ ਮਿਲਿਆ ਐਂਡ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਵਾ ਲੋਕਾਂ ਤੋਂ ਪੁੱਛਗਿੱਛ ਕੀਤੀ ਤੇ ਲੋਕਾਂ ਨੇ ਸਾਨੂੰ ਦੱਸਿਆ ਕਿ ਕਰੀਬ ਪੰਜ ਬੰਦੇ ਸੀਗੇ ਜਿਹੜੇ ਜਿੰਨਾਂ ਵੱਲੋਂ ਜਿਹੜੀ ਇਹ ਵਾਰਦਾਤ ਨੂੰ ਅਜਾਮ ਦਿੱਤਾ ਗਿਆ ਹੈ ਐਂਡ ਉਸ ਤੋਂ ਬਾਅਦ ਜਿਹੜਾ ਹੈਗਾ ਸੀ ਅਸੀਂ ਮਦਨ ਮਸੀਤ ਬਟਾਲਾ ਤੋਂ ਨੂੰ ਅਮਨਦੀ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਸੀਗਾ ਤੇ ਅਮਨਦੀ ਜਿਹੜਾ ਮਦਨ ਮਸੀਤ ਦੇ ਟੋਟਲ ਪੰਜ ਗੋਲੀਆਂ ਲੱਗੀਆਂ ਉਹਰ ਗਲਪ ਜਿਹੜਾ ਜਿਸ ਤੇ ਗੂੜੀਆਂ ਲੱਗੀਆਂ ਜਾਂ ਜਿਨ੍ਹਾਂ ਨੇ ਚਲਾਇਆ ਇਹਨਾਂ ਦੀ ਆਪਸ ਚ ਕੋਈ ਗੱਲ ਨਹੀਂ ਕੀਤੀ ਤੇ ਚਲਾਣ ਵਾਲੇ ਕੌਣ ਸੀ ਅ ਅਕੋਰਡਿੰਗ ਟੂ ਹਰ ਜਿਹੜੀ ਸਟੇਟਮੈਂਟ ਮਦਰ ਮਸੀਹ ਦੀ ਸਟੇਟਮੈਂਟ ਦੇ ਅਕੋਰਡਿੰਗਲੀ ਅ ਮਤਲਬ ਫਿਲਹਾਲ ਕੋਈ ਵਜ੍ਹਾ ਰੰਜਸ਼ ਸਾਹਮਣੇ ਨਹੀਂ ਆਈ ਬਟ ਜਿਹੜਾ ਹੈਗਾ ਮਦਰ ਮਸੀਹ ਦੀ ਬੈਕਗ੍ਰਾਉਂਡ ਕ੍ਰਿਮੀਨਲ ਰਿਕਾਰਡ ਹੈਗਾ ਹੈ ਸਾਡੇ ਕੋਲ ਕਾਫੀ ਮਕਦਮੇ ਦਰਜ ਹੈ ਉਸ ਨੇ ਫਸਟ ਇਨਵੈਸਟੀਗੇਸ਼ਨ ਕਰਦੇ ਕੁਝ ਐਸਾ ਪਤਾ ਲੱਗਿਆ ਕਿ ਚਲਾਈ ਕਿਦੇ ਵੱਲੋਂ ਗਈ ਜੀ ਫਿਲਹਾਲ ਇਹ ਦੱਸਣਾ ਮੁਸ਼ਕਿਲ ਹੈ ਤੇ ਸਾਡੀਆਂ ਟੀਮਾਂ ਅਲੱਗ ਅਲੱਗ ਲੱਗੀਆਂ ਟੂ ਇਵਨਿੰਗ ਤ ਹਾਂਜੀ 60 ਫੂਟੇਜ ਸਾਹਮਣੇ ਆਈ ਉਹਦੇ ਵਿੱਚ ਜਿਹੜਾ ਮੂੰਹ ਬੰਨੇ ਹੋਏ ਸੀ ਕਿ ਤੇ ਅਜੀ ਕਲੀਅਰ ਹੋਇਆ ਕਿ ਪਾਈ ਨੇਮ ਕੌਣ ਸੀਗਾ ਜੀ ਮਤਲਬ ਉਸਦੀ ਗੱਲ ਕੀਤੀ ਜਾਵੇ ਤਾਂ ਕਿਸ ਤੱਕ ਕਿਹੜੇ ਕਿਹੜੇ ਮੁਕੱਦਮੇ ਦਰਜ ਨੇ ਕ੍ਰਿਮੀਨਲ ਰਿਕਾਰਡ ਹੈ 307 ਦੇ ਹੈਗੇ ਆ 326 ਦੇ ਹੈਗੇ ਆ ਸਾਰੇ ਕ੍ਰਿਮੀਨਲ ਰਿਕਾਰਡ ਹੈਗੇ ਉਹਦੇ ਬਦਰਮਸੀ ਆਊਟ ਆਫ ਡੇਂਜਰ ਹੈਗਾ ਤੇ ਡਾਕਟਰ ਸਾਹਿਬ ਨੇ ਕੱਲ ਕੀਤੀ ਸੀ ਡਾਕਟਰ ਸਾਹਿਬ ਦੀ ਕਹਿਣ ਮੁਤਾਬਕ ਉਹਨਾਂ ਨੇ ਦੱਸਿਆ ਕਿ ਕੋਈ ਵੀ ਜਿਹੜੀ ਗੋਲੀ ਹੈ ਵਾਈਟਲ 파ਰਟ ਤੇ ਨਹੀਂ ਲੱਗੀ ਕਿ ਜਿਹਦੇ ਨਾਲ ਉਹਦੀ ਡੈਥ ਹੋ ਸਕੇ ਜਾਂ ਡੇਂਜਰਸ ਦੇ ਵਿੱਚ ਹੋਵੇ ਬਟ ਜਿਹੜਾ ਆਊਟ ਆਫ ਡੇਂਜਰਸ ਹੈਗਾ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਉਹ ਸਾਡਾ ਗਲਤ ਕਰ ਰਿਹਾ ਤੇ ਆਪਣੀ ਸਟੇਟਮੈਂਟ ਜੜੀ ਲਿਖਾ ਰਿਹਾ ਹੈ